ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ ਚ? ਪਰਿਵਾਰ ਬਚਾਓ ਯਾਤਰਾ ਹੀ ਹੈ। ਚਾਰ ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ। ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ? ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ, ਧਰਮ ਨੂੰ ਵਰਤਦੇ ਫਿਰਦੇ ਆ। ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ, ਆਹ ਕਰਾ ਲਓ ਭਗਵੰਤ ਮਾਨ ਦੇ ਵਿਰੁੱਧ, ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ ਦੋ ਮਿੰਟ ਖੜ੍ਹ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਕਿ ਭਗਵੰਤ ਮਾਨ ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕਾਂ 'ਚ ਪਰਮਾਤਮਾ ਵੱਸਦਾ। ਮੇਰੇ ਨਾਲ ਲੋਕ ਨੇ, ਹੋਰ ਮੇਰੇ ਮੈਨੂੰ ਕੀ ਚਾਹੀਦਾ ਫਿਰ ਜਦੋਂ ਮੇਰੇ ਨਾਲ ਲੋਕ ਹੀ ਨੇ? ਮੈਨੂੰ ਕੋਈ ਖਜ਼ਾਨਾ ਹੋਰ ਨਹੀਂ ਚਾਹੀਦਾ। ਗੁਰੂ ਨਾਨਕ ਸਾਹਿਬ, ਬਾਬਾ ਮਰਦਾਨਾ ਜੀ ਉਦਾਸੀਆਂ ਤੇ ਫਿਰਦੇ ਸੀ ਦੁਨੀਆ 'ਚ, ਸੱਚ ਬੋਲਦੇ, ਕਿਰਤ ਕਰੋ ਦਾ ਹੋਕਾ ਦਿੰਦੇ। ਗੁਰੂ ਨਾਨਕ ਸਾਹਿਬ ਨੇ ਕਿਹਾ, ਮਰਦਾਨਿਆਂ ਰਵਾਬ ਛੇੜ, ਬਾਣੀ ਉਚਰਨੀ ਹੈ। ਬਾਬਾ ਮਰਦਾਨੇ ਨੇ ਰਵਾਬ ਛੇੜੀ, ਬਾਣੀ ਉਚਰਨ ਲੱਗ ਗਏ। ਆਵਾਜ਼ ਗੂੰਜੀ ਚਾਰੇ ਖੂੰਟਾਂ ਤੱਕ ਗੁਰੂ ਸਾਹਿਬ ਦੀ। ਤਾਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਪਿੰਡ ਦੀ ਜੂਹ ਤੇ ਬੈਠੇ ਸੀ। ਕਹਿੰਦੇ ਕੋਈ ਰੱਬ ਦਾ ਬੰਦਾ ਆ ਗਿਆ, ਕੋਈ ਫਕੀਰ ਆ ਗਿਆ, ਕਿਸਮਤਾਂ ਪਲਟ ਦੂਗਾ, ਇਹਦੀ ਰੱਬ ਨਾਲ ਸਿੱਧੀ ਹੈ, ਇਹਦੀ ਸਤਸੰਗ ਕਰ ਲਈਏ। ਲੋਕ ਜਾ ਕੇ ਇਕੱਠੇ ਹੋ ਕੇ ਗੁਰੂ ਸਾਹਿਬ ਕੋਲੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ? ਉਹ ਕਹਿੰਦੇ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਵਾਲੇ ਰਸਤੇ ਔਖੇ ਐ, ਇਹ ਸੱਚ ਦੇ ਰਸਤੇ ਨੇ, ਅਸੀਂ ਸੱਚ ਦੇ ਰਾਹਾਂ ਦੇ ਪੰਧੀ ਹਾਂ, ਇਹ ਔਖੇ ਰਾਹ ਹੈ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਘਰੋਂ ਘਰੀ ਚਲੇ ਜਾਓ। ਕਹਿੰਦੇ ਨਹੀਂ ਜੀ, ਅਸੀਂ ਤਾਂ ਚੱਲਾਂਗੇ। ਜਿਹੜਾ ਮੈਂ ਦੱਸ ਰਿਹਾ ਗੱਲ ਖਜ਼ਾਨੇ ਦੀ, ਉਹ ਸੁਣ ਲਿਓ। ਕਹਿੰਦੇ ਆ ਜਾਓ। ਤੁਰੇ ਗਏ, ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ, ਚਾਰੇ ਪਾਸੇ ਚਾਂਦੀ ਓ ਚਾਂਦੀ ਪਈ। ਜਿਨ੍ਹਾਂ ਬੰਦਿਆਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ। ਕਹਿੰਦੇ ਮਾਰੋ ਗੋਲੀ ਸੱਚ ਨੂੰ, ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ, ਚਾਂਦੀ ਲੈ ਕੇ ਘਰੇ ਚੱਲੀਏ ਆਪਾਂ। ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਨਾਲ ਤੁਰਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਆ, ਰਸਤੇ ਮੁਸ਼ਕਲ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ।
ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਕਹਾਣੀ ਮੈਨੂੰ ਛੋਟੇ ਹੁੰਦੇ ਨੂੰ। ਸੋਨੇ ਦੇ ਢੇਰ ਆ ਗਏ, ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ, ਕਹਿੰਦੇ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਪਹਿਲਾਂ ਹੀ ਮੁੜ ਗਏ, ਆਪਾਂ ਸੋਨੇ ਵਾਲੇ ਹੋ ਗਏ, ਬੰਦੇ ਹੀ ਦਸ ਰਹਿ ਗਏ। ਗੁਰੂ ਸਾਹਿਬ ਕਹਿੰਦੇ ਹਾਂ ਵੀ ਤੁਸੀਂ, ਉਹ ਕਹਿੰਦੇ ਗੁਰੂ ਜੀ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਰਸਤੇ ਮੁਸ਼ਕਲ ਆ ਸਕਦੇ ਨੇ, ਰਸਤੇ ਔਖੇ ਆ ਸਕਦੇ ਨੇ। ਕਹਿੰਦੇ ਆ ਲੈਣ ਦੋ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ ਅੱਗੇ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ, ਉਹ ਕਹਿੰਦੇ ਆਪਾਂ ਦੋਨਾਂ ਨਾਲੋਂ ਹੀ ਵਧੀਆ ਰਹਿ ਗਏ, ਜਿਹੜੇ ਸੋਨਾ ਚਾਂਦੀ ਵਾਲੇ, ਆਪਾਂ ਹੀਰੇ ਮੋਤੀਆਂ ਵਾਲੇ ਹੋ ਗਏ। ਉਹ ਵੀ ਮੁੜ ਗਏ, ਰਹਿ ਗਿਆ ਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਮਰਦਾਨਿਆ ਤੂੰ ਤੂੰ ਨਹੀਂ ਜਾਣਾ? ਬਾਬਾ ਮਰਦਾਨਾ ਕਹਿੰਦਾ ਗੁਰੂ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਤੁਹਾਡੇ ਨਾਲ ਹੀ ਰਹੂੰਗਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਕਿਹੋ ਜਿਹੀਆਂ ਗੱਲਾਂ ਕਰਦਾ, ਨਾ ਤੇਰੇ ਕੋਲੇ ਸੋਨਾ ਹੈ, ਨਾ ਤੇਰੇ ਕੋਲੇ ਚਾਂਦੀ ਹੈ, ਨਾ ਤੇਰੇ ਕੋਲੇ ਹੀਰੇ ਹੈ, ਨਾ ਤੇਰੇ ਕੋਲੇ ਮੋਤੀ ਹੈ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਬਾਬਾ ਮਰਦਾਨਾ ਕਹਿੰਦਾ ਗੁਰੂ ਜੀ ਕਿਵੇਂ ਸਮਝਾਵਾਂ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਵੱਧ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ? ਪਿੰਡ ਦੇ ਪੰਚਾਇਤ ਮੈਂਬਰ ਤੋਂ ਲੈ ਕੇ ਸਰਪੰਚ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ, ਐਮ ਐਲ ਏ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਬਣਾਉਂਦਾ? ਪਬਲਿਕ, ਲੋਕ ਬਣਾਉਂਦੇ ਆ। ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ ਜੀ? ਫਿਰ ਫਿਰ ਪੈਸੇ ਕਾਹਦੇ ਵਾਸਤੇ ਕਮਾਉਣੇ ਆ? ਫਿਰ ਕਰੋੜਾਂ ਦੀ ਗਿਣਤੀ ਕਰਨ ਦੀ ਲੋੜ ਨਹੀਂ, ਤੁਹਾਨੂੰ ਨੋਟ ਗਿਣਨ ਦੀ ਲੋੜ ਨਹੀਂ, ਫਿਰ ਲੋਕ ਗਿਣੀ ਜਾਓ। ਜੇ ਤੁਸੀਂ ਨੋਟ ਨਹੀਂ ਗਿਣੋਗੇ ਫਿਰ ਵੋਟ ਗਿਣਨੇ ਪੈਣੇ ਆ, ਜੇ ਨੋਟ ਗਿਣੋਗੇ ਫਿਰ ਵੋਟ ਦੀ ਉਮੀਦ ਨਾ ਰੱਖਿਓ ਮਿੱਤਰੋ। ਇਹਨਾਂ ਨੇ ਕਰਕੇ ਦੇਖ ਲਿਆ, ਨੋਟ ਨੋਟ ਗਿਣ ਕੇ ਦੇਖ ਲਏ, ਵੋਟ ਨਹੀਂ ਪਈ ਉਹਨਾਂ ਨੂੰ। ਸੋ ਫਰਕ ਹੈ, ਫਰਕ ਸੱਚਾਈ ਦਾ, ਫਰਕ ਇਮਾਨਦਾਰੀ ਦਾ। ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਹੋ, ਫਰਕ ਆ ਹੈ ਬਸ। ਉਹਨਾਂ ਦੇ ਨਾਲ ਕੋਈ ਨਹੀਂ ਹੈਗਾ। ਹੁਣ ਹੁਣ ਗੱਡੀ ਦੇ ਉੱਤੇ ਚੜ੍ਹ ਕੇ ਰੋਡ ਸ਼ੋਅ ਕਰਨ ਲੱਗ ਗਿਆ। ਪਹਿਲਾਂ ਕਦੇ ਗੱਡੀ ਦੇ ਉੱਤੇ ਛੱਤ ਤੇ ਚੜ੍ਹਿਆ ਸੀ ਸੁਖਬੀਰ ਬਾਦਲ? ਪਹਿਲੀ ਗੱਲ ਤਾਂ ਉਹਨੂੰ ਧਰਨਾ ਪੈਂਦਾ ਤਾਂ ਹਾਂ, ਮੁੜ ਕੇ ਉਤਰਦਾ ਨਹੀਂ, ਉੱਥੇ ਹੀ ਰੋਟੀ ਖਵਾਉਂਦੇ ਨੇ, ਉੱਥੇ ਹੀ ਰਾਤ ਨੂੰ ਲਾਹੁੰਦੇ ਆ ਵੀ ਆ ਜਾ। ਆ ਗਏ ਨਾ ਧਰਤੀ ਤੇ ਥੱਲੇ ਆ ਗਏ ਨਾ। ਪਹਿਲਾਂ ਕਦੇ ਦੇਖਿਆ ਸੀ ਰੋਡ ਸ਼ੋਅ ਕਰਦਾ? ਇਹ ਤੁਸੀਂ ਹੋ ਜਿਨ੍ਹਾਂ ਨੇ ਲਿਆਂਦੇ ਆ ਧਰਤੀ ਤੇ, ਨਹੀਂ ਤਾਂ ਰਾਜ ਕਰਾਂਗੇ ਪੱਚੀ ਸਾਲ ਦੇ ਨਾਅਰੇ ਦਿੰਦੇ ਹੁੰਦੇ ਸੀ ਇਹ। ਆਹੀ ਹਾਲ ਕਾਂਗਰਸ ਦਾ ਸੀ।
ਮਜ਼ਾਕ ਕਰਦੇ ਹੁੰਦੇ ਸੀ। ਆਹ ਜਿਸ ਤਰ੍ਹਾਂ ਦੀ ਮੇਰੀ ਫੋਟੋ ਲੱਗੀ ਹੈ ਨਾ, ਇਸ ਤਰ੍ਹਾਂ ਦੀ ਫੋਟੋ ਲਾ ਲਈ ਮੈਂ ਦੋ ਹਜ਼ਾਰ ਚੌਦਾਂ 'ਚ, ਜਦੋਂ ਪਹਿਲੀ ਵਾਰ ਮੈਂ ਖੜਾ ਹੋਇਆ ਐਮਪੀ 'ਚ, ਤਾਂ ਸੁਖਦੇਵ ਸਿੰਘ ਢੀਂਡਸਾ ਤੇ ਵਿਜੇਂਦਰ ਸਿੰਗਲਾ ਮਜ਼ਾਕ ਕਰਦੇ ਸੀਗੇ। ਕਹਿੰਦੇ ਭਗਵੰਤ ਮਾਨ ਦੀ ਫੋਟੋ ਦੇਖੀ ਹੈ ਪੋਸਟਰ ਤੇ ਹੱਥ ਬੰਨੀ ਵਾਲੀ, ਕਹਿੰਦੇ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ, ਸਾਨੂੰ ਦੇਖ ਕੇ ਫੋਟੋ ਬੜਾ ਹਾਸਾ ਆਇਆ। ਫਿਰ ਮੈਂ ਕੀ ਕਿਹਾ ਸੀ? ਮੈਂ ਕਿਹਾ ਬੱਤੀ ਦੰਦ ਨੇ ਮੇਰੇ ਭਰਾਓ, ਹੱਸ ਲਓ ਜਿੰਨਾ ਹੱਸਣਾ ਹੁਣ ਮੇਰੀ ਫੋਟੋ ਦੇਖ ਕੇ, ਰਿਜ਼ਲਟ ਵਾਲੇ ਦਿਨ ਸਾਰਾ ਟੱਬਰ ਰੋਵੋਗੇ ਤੁਸੀਂ। ਤੇ ਅੱਜ ਤੱਕ ਬਾਈ ਜੀ ਬੱਠਲ ਭਰਤੇ ਹੰਝੂਆਂ ਦੇ, ਅੱਜ ਤੱਕ ਹੰਝੂ ਨਹੀਂ ਟਲੇ, ਖਾਨਦਾਨ ਹੀ ਖਤਮ ਹੋ ਗਏ। ਪਹਿਲੀ ਵਾਰੀ ਬਾਪੂ, ਦੂਜੀ ਵਾਰੀ ਮੁੰਡਾ, ਚਲੋ ਜੀ ਸਾਰਾ ਟੱਬਰ ਸਤਿ ਸ੍ਰੀ ਅਕਾਲ। ਇਧਰੋਂ ਬਾਦਲਾਂ ਦਾ, ਬਾਦਲਾਂ ਦਾ ਸਾਰਾ ਟੱਬਰ ਸਤਿ ਸ੍ਰੀ ਅਕਾਲ। ਕੈਰੋਂ ਤੋਂ ਵੀ, ਮਜੀਠੇ ਤੋਂ ਵੀ, ਇਧਰੋਂ ਦੂਜੇ ਪਾਸੇ ਲੰਬੀ ਆਪਣਾ ਜਲਾਲਾਬਾਦ ਤੋਂ ਵੀ, ਸਾਰੇ ਪਾਸੇ ਸਤਿ ਸ੍ਰੀ ਅਕਾਲ ਜੀ। ਕੈਪਟਨ ਕਾ ਸਾਰਾ ਟੱਬਰ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਕਿਹੜਾ ਰਹਿ ਗਿਆ? ਜਿਨ੍ਹਾਂ ਜਿਨ੍ਹਾਂ ਦੇ ਟੱਬਰ ਸੀ ਸਾਰੇ ਸਤਿ ਸ੍ਰੀ ਅਕਾਲ ਜੀ। ਲੋਕ ਕਹਿੰਦੇ ਧੰਨਵਾਦ ਜੀ, ਬਹੁਤ ਮਿਹਰਬਾਨੀ, ਘਰੇ ਬੈਠੋ। ਇਹ ਪਬਲਿਕ ਹੈ, ਇਹ ਲੋਕਾਂ ਦਾ ਮੂਡ ਨਹੀਂ ਜਾਣਦੇ। ਇਹ ਜਦੋਂ ਇਕੱਠੇ ਹੋ ਜਾਂਦੇ ਆ ਫਿਰ ਪਤਾ ਨਹੀਂ ਕਦੋਂ ਲੋਕ ਮੂਡ ਬਣਾਉਂਦੇ ਆ ਤੇ ਫਿਰ ਇੱਕ ਥਾਂ ਹੀ ਹੋ ਜਾਂਦੇ ਆ, ਫਿਰ ਆ ਜਾਓ ਫਿਰ ਸਾਡੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਇਹ ਟਿੱਚ ਸਮਝਦੇ ਸੀ, ਟਿੱਚ। ਸੋ ਇਸ ਕਰਕੇ ਇਹ ਫਰਕ ਹੈ। ਅਸੀਂ ਤਾਂ ਆਮ ਬੰਦੇ ਹਾਂ ਤੁਹਾਡੇ ਘਰਾਂ ਦਾ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ? ਮੈਨੂੰ ਗਾਲਾਂ ਕਿਉਂ ਦਿੰਦੇ ਆ? ਕੀ ਪ੍ਰੋਬਲਮ ਹੈ? ਗਾਲਾਂ ਕੌਣ ਕੌਣ ਦਿੰਦੇ ਆ? ਜਿਨ੍ਹਾਂ ਦੀਆਂ ਕੁਰਸੀਆਂ ਖੋਈਆਂ ਨੇ, ਬਾਜਵਾ, ਸਿੱਧੂ, ਇੱਕ ਸੁਖਬੀਰ, ਇੱਕ ਮਜੀਠੀਆ, ਚਾਰ ਪੰਜ ਪੰਜ ਗਾਲਾਂ ਦਿੰਦੇ ਆ। ਕੀ ਗੱਲ ਜੀ? ਇਹਨਾਂ ਨੂੰ ਕੀ ਕਹਿਤਾ ਮੈਂ? ਕੋਈ ਵੱਟ ਦਾ ਰੌਲਾ ਮੇਰਾ ਇਹਨਾਂ ਨਾਲ? ਮੇਰਾ ਕੋਈ ਚੱਕਰ ਹੈ ਇਹਨਾਂ ਨਾਲ? ਨਾ, ਇਹਨਾਂ ਨੂੰ ਤੁਸੀਂ ਹਰਾਤਾ। ਇਹਨਾਂ ਨੂੰ ਐ ਸੀ ਆਹ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਨੇ ਆ, ਆਹ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ, ਟੋਭਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ, ਸਾਈਕਲ ਦੀ ਅੱਧੀ ਕੈਂਚੀ ਪੂਰੀ ਕੈਂਚੀ ਤੇ ਫਿਰ ਕਾਠੀ ਸਿੱਖ ਕੇ ਦਸਵੀਆਂ ਬਾਰ੍ਹਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਤੇ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿ ਗਏ। ਆਹ ਦੁੱਖ ਆ ਬਸ ਇਹਨਾਂ ਨੂੰ, ਹੋਰ ਕੋਈ ਆਹ ਦੁੱਖ ਆ, ਹੋਰ ਕੋਈ ਦੁੱਖ ਨਹੀਂ ਹੈ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਕਹਿੰਦੇ ਜੀ ਆ ਆ ਗੋਇੰਦਵਾਲ ਵਾਲਾ, ਉਹ ਨਵਜੋਤ ਸਿੱਧੂ ਚੰਗਾ ਭਲਾ ਵਧੀਆ ਸਕੂਲਾਂ 'ਚ ਪੜ੍ਹਿਆ ਲਿਖਿਆ, ਕਹਿੰਦਾ ਛੇ ਹਜ਼ਾਰ ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਭਾਈ? ਚੱਲ ਗੱਲ ਕਰ ਸਾਡੇ ਨਾਲ। ਇੱਕ ਹਜ਼ਾਰ ਅੱਸੀ ਕਰੋੜ 'ਚ ਖਰੀਦਿਆ, ਪੰਜ ਸੌ ਚਾਲੀ ਮੈਗਾਵਾਟ ਦਾ, ਦੋ ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਦੁਨੀਆ ਦਾ। ਔਰ ਚੱਲਦਾ ਹੈ, ਜੇ ਅੱਜ ਲਾਉਣ ਲੱਗੀਏ ਚਾਰ ਸਾਲਾਂ ਨੂੰ ਨਵਾਂ ਲੱਗੂਗਾ ਸਾਢੇ ਅੱਠ ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ ਪਚਵੰਜਾ ਸੌ ਪੰਜ ਹਜ਼ਾਰ ਤੋਂ ਪਚਵੰਜਾ ਸੌ ਕਰੋੜ ਦਾ ਪਊਗਾ ਚਾਰ ਸਾਲਾਂ ਬਾਅਦ। ਕਿੱਥੇ ਅੱਜ ਸੁੱਚ ਦੱਬਤੀ, ਬਿਜਲੀ ਆਉਣ ਲੱਗ ਗਈ। ਤੇ ਅੱਛਾ, ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ, ਉਹ ਉੜੀਸਾ ਤੋਂ ਜਾਂ ਇੱਧਰੋਂ ਉੱਧਰੋਂ ਲਿਆਉਂਦੇ ਸੀ, ਉਹ ਕੋਲਾ ਤੀਹ ਤੋਂ ਚਾਲੀ ਪਰਸੈਂਟ ਗਰਮੀ ਪੈਦਾ ਕਰਦਾ ਸੀ। ਜਿਹੜਾ ਆਪਣੇ ਵਾਲਾ ਕੋਲਾ ਹੈ, ਪਛਵਾੜਾ ਮਾਈਨ ਵਾਲਾ, ਆਪਣੀ ਕੋਲੇ ਦੀ ਮਾਈਨ ਜਿਹੜੀ ਪੰਜਾਬ ਦੀ ਹੈ, ਉਹਦੇ ਵਾਲਾ ਕੋਲਾ ਨੱਬੇ ਪਰਸੈਂਟ ਕਰਦਾ ਹੈ। ਇਹੀ ਇਹੀ ਜਿਹੜਾ ਥਰਮਲ ਪਲਾਂਟ ਹੈ, ਇਹਦੀ ਉਮਰ ਪੱਚੀ ਤੋਂ ਚਾਲੀ ਸਾਲ ਹੋ ਜੂਗੀ ਹੁਣ। ਪੱਚੀ ਸੀ ਪਹਿਲਾਂ, ਚਾਲੀ ਸਾਲ ਹੋ ਜੂਗੀ। ਮਾੜਾ ਸੌਦਾ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ, ਇੱਕ ਪੈਸਾ ਵੀ ਵੱਧ ਨਾ। ਅਸੀਂ ਇੱਕ ਗਿਆਰਾਂ ਸੌ ਮੈਗਾਵਾਟ ਦਾ ਇੱਕ ਸੌਦਾ ਕੀਤਾ ਇੱਕ ਕੰਪਨੀ ਨਾਲ, ਕੇਂਦਰ ਸਰਕਾਰ ਦੀ ਕੰਪਨੀ ਹੈ, ਉਹਦੇ ਨਾਲ ਭਾਈਵਾਲ ਹੈ। ਰਾਜਸਥਾਨ ਤੋਂ ਉਹ ਸਾਨੂੰ ਬਿਜਲੀ ਦੇਣਗੇ ਗਿਆਰਾਂ ਸੌ ਮੈਗਾਵਾਟ। ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ? ਜਿਵੇਂ ਆਪਾਂ ਦੁਕਾਨ ਤੇ ਜਾਂਦੇ ਆ, ਦੁਕਾਨਦਾਰ ਨੂੰ ਕਹਿੰਦੇ ਆ, ਯਾਰ ਤੇਰੇ ਰੋਜ਼ ਦੇ ਗਾਹਕ ਆ, ਤਾਂ ਸੌਦਾ ਲੈ ਕੇ ਜਾਂਦੇ ਆ, ਐ ਨਾ ਕਰ ਯਾਰ, ਥੋੜਾ ਜਿਹਾ ਠੀਕ ਠੀਕ ਲਾ ਲਾ। ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ? ਉਹ ਕਹਿੰਦੇ ਦੋ ਰੁਪਈਏ ਛਿਹੱਤਰ ਪੈਸੇ। ਅਸੀਂ ਕਹਿੰਦੇ ਨਾ। ਉਹ ਕਹਿੰਦੇ ਚਲੋ ਜੀ ਦੋ ਰੁਪਈਏ ਚੁਹੱਤਰ ਪੈਸੇ ਪਰ ਯੂਨਿਟ। ਅਸੀਂ ਕਹਿੰਦੇ ਨਾ, ਜ਼ਿਆਦਾ ਜ਼ਿਆਦਾ, ਹੋਰ ਘਟਾਓ। ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ, ਕਹਿੰਦੇ ਜੀ ਦੋ ਰੁਪਈਏ ਅਠਵੰਜਾ ਪੈਸੇ ਤੇ ਆ ਗਏ। ਮੈਂ ਕਿਹਾ ਨਾ ਨਾ ਨਾ, ਹੋਰ ਘਟਾਓ। ਕਹਿੰਦੇ ਜੀ ਸਰਕਾਰਾਂ ਨੂੰ, ਉਹ ਕਹਿੰਦੇ ਸਰਕਾਰਾਂ ਨੂੰ ਕੀ ਫਰਕ। ਮੈਂ ਕਿਹਾ ਜੀ ਦੋ ਰੁਪਈਏ ਚੁਰੰਜਾ ਪੈਸੇ। ਮੈਂ ਕਿਤੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਊਗਾ ਦੋ ਰੁਪਈਏ ਚੁਰੰਜਾ ਪੈਸੇ ਇੱਕ ਯੂਨਿਟ ਦੇ। ਮੈਂ ਦੋ ਰੁਪਏ ਚੁਰੰਜਾ ਪੈਸੇ। ਉਹ ਕਹਿੰਦੇ ਜੀ ਚਾਰ ਪੈਸਿਆਂ ਨਾਲ। ਬੈਠੇ ਹੋਣੇ ਅਫਸਰ ਇੱਥੇ, ਤੇਜਵੀਰ ਤੇਜਵੀਰ ਔਰ ਅਫਸਰ ਬੈਠੇ ਹੋਣੇ ਇੱਥੇ ਬਿਜਲੀ ਬੋਰਡ ਦੇ। ਦੋ ਰੁਪਈਏ ਚੁਰੰਜਾ ਪੈਸੇ। ਉਹ ਕਹਿੰਦੇ ਚਾਰ ਪੈਸਿਆਂ ਨਾਲ ਕੀ ਫਰਕ ਪੈਂਦਾ, ਸਰਕਾਰ ਨੂੰ ਕੀ ਫਰਕ ਪੈਂਦਾ? ਮੈਂ ਕਿਹਾ ਨਹੀਂ, ਤੁਸੀਂ ਚਾਰ ਪੈਸਿਆਂ ਨੂੰ ਗੁਣਾ ਕਰਕੇ ਦੇਖੋ। ਕਹਿੰਦੇ ਚਲੋ ਦੋ ਰੁਪਈਏ ਚੁਰੰਜਾ ਪੈਸੇ। ਕਰ ਲਿਆ ਸੌਦਾ। ਬਾਅਦ ਚ ਮੈਂ ਦੱਸਿਆ ਚਾਰ ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ ਸਾਢੇ ਤਿੰਨ ਸੌ ਕਰੋੜ ਰੁਪਈਆ ਬਚ ਗਿਆ ਜੀ, ਚਾਰ ਪੈਸਿਆਂ ਨਾਲ। ਐ ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ। ਮੈਂ ਪੰਜਾਬ ਦਾ ਖਜ਼ਾਨਾ ਬਹੁਤ ਸਹੀ ਹੱਥਾਂ 'ਚ ਹੈ ਹੁਣ, ਨਾਲੇ ਭਰਿਆ ਹੋਇਆ, ਕਦੇ ਖਾਲੀ ਨਹੀਂ ਕਿਹਾ, ਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ। ਖਜ਼ਾਨੇ ਖਜ਼ਾਨਾ ਭਰਿਆ ਵੀ ਨਹੀਂ ਰੱਖਣਾ ਚਾਹੀਦਾ, ਲੋਕਾਂ ਕੰਨੀ ਕੱਢੀ ਜਾਓ ਖਜ਼ਾਨਾ ਬਾਅਦ 'ਚ, ਪਰ ਜੇ ਉਹ ਚੋਂ ਕੱਢੋਗੇ ਤਾਂ ਉਹ 'ਚ ਹੋਰ ਪਾਉਣ ਜੋਗੀ ਜਗ੍ਹਾ ਹੋਊਗੀ। ਤੂੜੀ ਵਾਲਾ ਕੋਠਾ ਹੁੰਦਾ ਆਪਣਾ, ਜੇ ਉਹ ਚੋਂ ਤੂੜੀ ਕੱਢੋਗੇ ਤਾਂ ਨਵੀਂ ਤੂੜੀ ਪਾਉਂਗੇ। ਜੇ ਤੂੜੀ ਵਾਲਾ ਕੋਠਾ ਹੀ ਨਾ ਰੱਖ ਰੱਖਿਆ, ਤੂੜੀ ਭਾਵੇਂ ਪੰਜ ਸਾਲ ਦੀ ਪਈ ਰਵੇ। ਖਜ਼ਾਨਾ ਤੁਹਾਡੇ ਕੰਨੀ, ਖਜ਼ਾਨੇ 'ਚ ਪੈਸੇ, ਇਮਾਨਦਾਰੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਦੀ ਸੋਚ ਜਿੱਥੋਂ ਚੱਲੀ ਰਾਮਲੀਲਾ ਗਰਾਊਂਡ 'ਚੋਂ ਐਂਟੀ ਕਰਪਸ਼ਨ ਮੂਵਮੈਂਟ ਜਿਹੜੀ ਚੱਲੀ ਸੀ, ਭ੍ਰਿਸ਼ਟਾਚਾਰ ਵਿਰੋਧੀ, ਉਹਦੇ ਚੋਂ ਨਿਕਲੀ ਹੋਈ ਪਾਰਟੀ ਹੈ। ਐਂ ਆ ਕੋਈ ਵਕੀਲ ਹੈ, ਕੋਈ ਅਫਸਰ ਸੀ, ਕੋਈ ਆਪਦੀ ਛੱਡ ਕੇ ਆਇਆ ਦੁਕਾਨਦਾਰੀ, ਮੈਂ ਆਪਣੀ ਕਲਾਕਾਰੀ ਛੱਡ ਕੇ ਆਇਆ, ਪੈਸੇ ਕਮਾਉਣ ਆਇਆ ਬਾਈ ਇੱਥੇ, ਪੈਸੇ।
ਉਹ ਵੀ ਲੋਕਾਂ ਦੇ ਪੈਸੇ। ਮੈਨੂੰ ਤਾਂ ਪ੍ਰਮਾਤਮਾ ਨੇ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਤਾ ਸੀ। ਮੈਂ ਤਾਂ ਆਪਣੀ ਹੱਕ ਦੀ ਕਮਾਈ ਕਮਾਉਣ ਲੱਗ ਗਿਆ ਸੀ। ਕੀ ਮੈਂ ਹੱਕ ਦੀ ਕਮਾਈ ਛੱਡ ਕੇ ਹਰਾਮ ਦੀ ਖਾਣ ਆਉਂਗਾ? ਮੈਂ ਜਿੰਨੇ ਮਰਜ਼ੀ ਪੈਸੇ ਲੈ ਲੈਂਦਾ। ਐਮਪੀ ਵੀ ਬਣਿਆ, ਮੇਰੀ ਪ੍ਰਾਪਰਟੀ ਘਟੀ ਹੈ ਜੀ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਘਟੀ ਹੈ, ਕਿਉਂਕਿ ਤਨਖਾਹ ਐਮਪੀ ਦੀ ਤਨਖਾਹ ਪੰਜਾਹ ਹਜ਼ਾਰ ਰੁਪਏ ਜੀ, ਮੁੱਖ ਮੰਤਰੀ ਦੀ ਤਨਖਾਹ ਡੇਢ ਲੱਖ ਰੁਪਏ ਜੀ। ਅੱਜ ਵੀ ਕੋਈ ਮੈਂ ਪ੍ਰੋਗਰਾਮ ਕਰਾਉਣਾ ਹੋਵੇ, ਕੋਈ ਘਰੇ ਫੰਕਸ਼ਨ ਕਰਾਉਣਾ ਹੋਵੇ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਿਣਾ, ਯਾਰ ਤੁਸੀਂ ਕਰਾਓ ਯਾਰ, ਪਲੀਜ਼ ਐ ਨਾ ਕਰੋ ਵੀ ਮੈਂ ਸਰਕਾਰ ਦਾ ਪੈਸਾ ਨਹੀਂ ਲਾਉਣਾ, ਲੋਕਾਂ ਦਾ ਪੈਸਾ ਨਹੀਂ ਮੈਂ ਲਾਉਣਾ। ਸੋ ਆਹ ਸਰਕਾਰ ਹੈ, ਕੋਈ ਕੋਈ ਉਂਗਲ ਉਠਾ ਸਕਦਾ? ਫਿਰ ਸਾ ਫਿਰ ਕੀ ਰਹਿ ਗਿਆ? ਜਿਹੋ ਜਿਹਾ ਪੈਸਾ ਖਾ ਲਿਆ, ਜਿਹੋ ਜਿਹੀ ਸਲਫਾਸ ਖਾ ਲਈ। ਜੇ ਲੋਕਾਂ ਦਾ ਪੈਸਾ ਹੀ ਖਾ ਲਿਆ, ਕੀ ਰਹਿ ਗਿਆ? ਜਿਉਣਾ ਕੀ ਰਹਿ ਗਿਆ ਫਿਰ? ਕਾਹਦੇ ਜੱਗ ਤੇ ਆਇਆ? ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਆ। ਥੋੜੀ ਬਹੁਤ ਉਹਦੀ ਇੱਜ਼ਤ ਰੱਖ ਲਈਏ, ਉਹਦੇ ਸੁਪਨਿਆਂ ਤੇ ਥੋੜਾ ਬਹੁਤ ਤੁਰ ਪਈਏ। ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਿਆ ਸੀ, ਕੋਈ ਆਮ ਘਰ ਦਾ ਮੁੰਡਾ ਨਹੀਂ ਸੀ ਉਹ, ਕਹਿੰਦੇ ਕਹਾਉਂਦੇ ਘਰ ਦਾ ਸੀ। ਕਰਤਾਰ ਸਿੰਘ ਸਰਾਭਾ ਸਾਢੇ ਤਿੰਨ ਸੌ ਏਕੜ ਜ਼ਮੀਨ ਦਾ ਮਾਲਕ ਸੀ ਸਰਾਭੇ ਪਿੰਡ 'ਚ, ਜਮਾਂ ਲੁਧਿਆਣੇ ਦੀਆਂ ਜੜ੍ਹਾਂ 'ਚ ਹੈ। ਅੱਜ ਜ਼ੀਰੋਆਂ ਲਾਉਂਦੇ ਪੈਨ ਮੁੱਕ ਜੂਗਾ ਕਿ ਉਹਦੀ ਕੀਮਤ ਪਾਉਣੀ ਹੋਵੇ। ਪਾਇਲਟ ਦਾ ਕੋਰਸ ਕਰਨ ਗਿਆ ਸੀ ਕੈਲੀਫੋਰਨੀਆ ਬਰਕਲੇ ਯੂਨੀਵਰਸਿਟੀ 'ਚ, ਅੱਜ ਵੀ ਐਡਮਿਸ਼ਨ ਨਹੀਂ ਮਿਲਦੀ ਬਰਕਲੇ ਯੂਨੀਵਰਸਿਟੀ 'ਚ। ਪਾਇਲਟ ਬਣ ਗਿਆ ਸੀ, ਪਰ ਉੱਨੀ ਸਾਲ ਦੀ ਉਮਰ 'ਚ ਫਾਂਸੀ। ਅਸੀਂ ਇਸ ਕੰਮ ਵਾਸਤੇ ਆਏ ਹਾਂ ਯਾਰ ਕਿ ਭਗਤ ਸਿੰਘ ਤੇ ਸਰਾਭਿਆਂ ਦੀਆਂ ਕੁਰਸੀਆਂ ਤੇ, ਉਹਨਾਂ ਦੀਆਂ ਕੁਰਸੀਆਂ ਨੇ, ਉਹਨਾਂ ਨੇ ਲੈ ਕੇ ਦਿੱਤੀਆਂ ਨੇ, ਉਹਨਾਂ ਦੀਆਂ ਕੁਰਸੀਆਂ ਤੇ ਬਹਿ ਕੇ ਅਸੀਂ ਜਨਤਾ ਨਾਲ ਦਗਾ ਕਰੀਏ, ਅਸੀਂ ਆਜ਼ਾਦੀ ਦਾ ਮਜ਼ਾਕ ਉਡਾਈਏ। ਇਸ ਕੰਮ ਵਾਸਤੇ ਨਹੀਂ ਆਏ। ਹਾਂ, ਸੈਂਟਰ ਵਾਲੇ ਕਰਦੇ ਆ, ਕੇਂਦਰ ਸਰਕਾਰ ਸਾਡੇ ਪੈਸੇ ਰੋਕਦੀ ਹੈ। ਸਾਢੇ ਪੰਜ ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਦਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਦਾ ਪੈਸਾ ਰੋਕੀ ਬੈਠੇ ਨੇ। ਸਾਢੇ ਪੰਜ ਹਜ਼ਾਰ ਕਰੋੜ ਰੁਪਈਆ ਅੱਜ ਰਿਲੀਜ਼ ਕਰ ਦੇਣ, ਕੱਲ ਨੂੰ ਐਂ ਲਿਸ਼ਕਦੀਆਂ ਸੜਕਾਂ ਬਣਾ ਦੂੰਗਾ ਮੈਂ। ਇੱਕ ਸੜਕ ਇਹੋ ਜਿਹੀ ਨਹੀਂ ਰਹੂਗੀ ਜਿਹਦੇ 'ਚ ਕੋਈ ਟੋਆ ਹੋਵੇ, ਅਸਲੀ ਲੁੱਕ, ਅਸਲੀ ਬਜਰੀ ਪਊਗੀ। ਪਰ ਦਿੰਦੇ ਨਹੀਂ ਪੈਸੇ ਉੱਥੋਂ, ਕਹਿੰਦੇ ਭਗਵੰਤ ਮਾਨ ਹੈ, ਇਹ ਕੇਜਰੀਵਾਲ ਦੇ ਨਾਲ ਹੈ, ਇਹ ਕੇਜਰੀਵਾਲ ਤੇ ਭਗਵੰਤ ਮਾਨ ਸਾਡੇ ਲਈ ਖਤਰਾ ਨੇ, ਪੈਸੇ ਨਹੀਂ ਦਿੰਦੇ ਸਾਨੂੰ। ਐਨ ਐਚ ਐਮ ਦਾ ਪੈਸਾ ਰੋਕਿਆ ਹੋਇਆ, ਨੈਸ਼ਨਲ ਹੈਲਥ ਮਿਸ਼ਨ ਦਾ, ਹਸਪਤਾਲਾਂ ਦਾ। ਕੀ ਗੱਲ, ਸਾਡੀ ਸਾਡਾ ਪੈਸਾ ਨਹੀਂ? ਪੈਸਾ ਤਾਂ ਅਸੀਂ ਦਿੰਦੇ ਹਾਂ ਉੱਥੇ। ਸੈਂਟਰ ਕਿਹੜਾ ਆਪਦੀਆਂ ਮਸ਼ੀਨਾਂ ਲਾ ਕੇ ਬੈਠਾ ਪੈਸੇ ਵਾਲੀਆਂ? ਪੈਸਾ ਤਾਂ ਸਾਡਾ ਹੀ ਹੈ, ਦੇ ਦਿਓ। ਨਹੀਂ ਦਿੰਦੇ। ਇੱਕੋ ਹੀ ਤਰੀਕਾ ਇਹਦਾ ਇਸ ਪੈਸੇ ਨੂੰ ਲੈਣ ਦਾ। ਮੈਨੂੰ ਇੱਕ ਅਫਸਰ ਨੇ ਕੰਨ 'ਚ ਦੱਸਤਾ, ਮੈਂ ਮੈਂ ਨੀਤੀ ਆਯੋਗ ਦੀ ਇੱਕ ਮੀਟਿੰਗ 'ਚ ਗਿਆ ਸੀ, ਮੈਨੂੰ ਕਹਿੰਦਾ ਜੀ ਤੁਸੀਂ ਇੱਥੇ ਨਾ ਮੰਗੋ, ਤੁਸੀਂ ਲੋਕਾਂ ਕੋਲੇ ਜਾਓ। ਮੈਂ ਕਿਹਾ ਵੀ ਲੋਕ ਲੋਕਾਂ ਕੋਲੇ ਕੀ ਕਰਾਂਗੇ? ਕਹਿੰਦਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਓ, ਮਜਾਲ ਹੈ ਇੱਕ ਰੁਪਈਆ ਵੀ ਰੋਕ ਕੇ ਪੰਜਾਬ ਦਾ, ਕਹਿੰਦਾ ਇਹਨਾਂ ਨੂੰ ਪਤਾ ਲੱਗ ਜੂਗਾ ਫਿਰ। ਆਹ ਆਹ ਗੱਲ ਕਹਿਣ ਆਇਆ ਤੁਹਾਨੂੰ।
ਤੇਰਾਂ ਦੀਆਂ ਤੇਰਾਂ ਸੀਟਾਂ ਦੇ ਦਿਓ, ਇੱਕ ਰੁਪਈਆ ਰੋਕ ਕੇ ਦਿਖਾਵੇ ਸੈਂਟਰ। ਦਸ ਸਾਡੇ ਰਾਜ ਸਭਾ 'ਚ ਨੇ, ਤੇਰਾਂ ਸਾਡੇ ਇੱਥੋਂ ਹੋ ਗਏ, ਚੌਦਵਾਂ ਚੰਡੀਗੜ੍ਹ, ਸੱਤ ਦਿੱਲੀ ਤੋਂ, ਗੋਆ ਤੋਂ, ਗੁਜਰਾਤ ਚੋਂ ਸਾਨੂੰ ਸੀਟਾਂ ਆ ਰਹੀਆਂ ਨੇ। ਸਾਡੇ ਪੱਚੀ ਤੀਹ ਹੋ ਗਏ, ਉਧਰੋਂ ਦਸ ਉਧਰ ਨੇ, ਪੰਤਾਲੀ ਹੋ ਗਏ, ਚਾਲੀ ਪੰਤਾਲੀ। ਅਸੀਂ ਗਾਹ ਪਾ ਦਿਆਂਗੇ ਯਾਰ ਪਾਰਲੀਮੈਂਟ 'ਚ, ਸਾਡਾ ਰੋਕ ਕੇ ਦਿਖਾਉਣ ਇੱਕ ਰੁਪਈਆ ਇਹ ਸਾਡੇ ਹੱਕ ਦਾ। ਆਹ ਚੀਜ਼ ਆ ਬਸ, ਤੁਹਾਡੇ ਕੋਲੇ ਚਾਬੀ ਹੈ, ਤੁਹਾਡੇ ਕੋਲੇ ਚਾਬੀ ਹੈ। ਦੋ ਹਜ਼ਾਰ ਚੌਵੀ 'ਚ ਤੇਰਾਂ ਜ਼ੀਰੋ ਕਰ ਦੋ, ਇੱਕ ਵੀ ਰੁਪਈਆ ਰੁਕ ਗਿਆ ਮੈਂ ਜ਼ਿੰਮੇਵਾਰ ਹੋਊਂਗਾ ਫਿਰ। ਮਜ਼ਾਕ ਸਮਝ ਲਿਆ ਇਹਨਾਂ ਨੇ ਦੇਸ਼ ਨੂੰ ਯਾਰ। ਛੱਬੀ ਜਨਵਰੀ ਨੂੰ ਪੰਜਾਬ ਦੀ ਝਾਕੀ ਨਹੀਂ ਦਿਖਾਉਣੀ, ਕਿਉਂ ਨਹੀਂ ਦਿਖਾਉਣੀ ਯਾਰ? ਭਗਤ ਸਿੰਘ ਹੋਰਾਂ ਨੂੰ ਰਿਜੈਕਟ ਕਰੀ ਜਾਂਦੇ ਹੋ, ਕਹਿੰਦੇ Bhagat Singh reject, Kartar Singh Sarabha reject, Lala Lajpat Rai reject, Mai Bhago reject. ਤੁਸੀਂ ਕੌਣ ਹੁੰਦੇ ਹੋ ਯਾਰ ਉਹਨਾਂ ਨੂੰ ਰਿਜੈਕਟ ਕਰਨ ਵਾਲੇ? ਉਹਨਾਂ ਨੇ ਤੁਹਾਨੂੰ ਦੇਸ਼ ਲੈ ਕੇ ਦਿੱਤਾ ਤੇ ਤੁਸੀਂ ਸਾਨੂੰ ਰਿਜੈਕਟ ਕਰੀ ਜਾਂਦੇ ਹੋ। ਸਾਡੇ ਬਿਨਾਂ ਮਨਾ ਲਓਗੇ ਫਿਰ? ਆ ਹੁਣ ਕਿਸਾਨਾਂ ਦੀਆਂ ਚੱਲ ਰਹੀਆਂ, ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ, ਮੈਂ ਕੇਂਦਰ ਵਾਲਿਆਂ ਨੂੰ ਬੁਲਾਇਆ ਨਾ, ਗੱਲ ਕਰੋ, ਗੱਲ ਕਰੋ। ਗੱਲਬਾਤ ਹੋਈ, ਕਈ ਘੰਟੇ ਹੋਈ, ਕਈ ਮੰਗਾਂ ਤੇ ਸਹਿਮਤੀ ਬਣ ਗਈ, ਕਈ ਤੇ ਨਹੀਂ ਬਣੀ। ਹੁਣ ਕੀ ਕਰ ਰਿਹਾ ਉਹ? ਕਹਿੰਦੇ ਵੀ ਅਸੀਂ, ਮੈਂ ਕਿਹਾ ਹੋਰ ਗੱਲ ਕਰ ਲਓ ਨਾ, ਅਗਲੀ ਵਾਰ ਫੇਰ ਆ ਜਾਓ, ਕੱਲ੍ਹ ਨੂੰ ਆ ਜਾਓ, ਬਹਿ ਜਾਓ, ਗੱਲ ਕਰ ਲਓ ਨਾ। ਹਰਿਆਣੇ 'ਚ ਕੀ ਕਰ ਰਹੇ ਆ? ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ, ਉੱਥੇ ਏਡੇ ਏਡੇ ਕਿੱਲ ਲਾ ਰਹੇ ਨੇ, ਪੱਤੀਆਂ, ਤਾਰਾਂ, ਕੰਡਿਆਲੀਆਂ ਤਾਰਾਂ। ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ, ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲਓ। ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ। ਬਾਰਡਰ ਬਣਾਤਾ ਹੁਣ, ਉਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ, ਉਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ। ਤੁਸੀਂ ਕੀ ਸਮਝਦੇ ਹੋ ਸਾਨੂੰ? ਚੌਲਾਂ ਵੇਲੇ ਕਿੱਥੇ ਜਾਓਗੇ, ਕਣਕ ਵੇਲੇ ਕਿੱਥੇ ਜਾਓਗੇ? ਉਦੋਂ ਬਾਰਡਰ ਖੁੱਲ੍ਹ ਜਾਂਦੇ ਆ ਨਾ, ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ। ਅਸੀਂ ਤੁਹਾਨੂੰ ਰੋਟੀ ਦਿੰਦੇ ਹਾਂ, ਅਸੀਂ ਤੁਹਾਡਾ ਢਿੱਡ ਭਰਦੇ ਹਾਂ, ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ, ਸਾਨੂੰ ਆਪਦਾ ਹਿੱਸਾ ਮੰਨੋ। ਅਸੀਂ ਇੱਥੇ ਖੜ੍ਹੇ ਹਾਂ ਬਾਰਡਰ ਤੇ, ਸਾਡੇ ਮੁੰਡੇ ਖੜ੍ਹੇ ਨੇ, ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਹੈ ਪਹਿਲਾਂ। ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ, ਬਾਅਦ 'ਚ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ, ਕਹਿੰਦੇ ਅਗਨੀਵੀਰ ਸੀ ਸਲਾਮੀ ਨਹੀਂ ਦੇਣੀ। ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ, ਇੰਨਾ ਇੰਨਾ ਸਾਡੇ ਨਾਲ ਆਡਾ ਨਾ ਲਾਓ, ਇੰਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ, ਇੰਨੀ ਨਫ਼ਰਤ ਨਾ ਕਰੋ। ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿ ਜਿਸ ਲੈਵਲ ਦੀ ਨਫ਼ਰਤ ਅਸੀਂ ਝੱਲ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਦਿੱਲੀ ਝੱਲ ਰਹੇ ਨੇ, ਮੈਂ ਇੱਥੇ ਝੱਲ ਰਿਹਾ ਗਵਰਨਰਾਂ ਦੇ ਥਰੂ, ਪਤਾ ਨਹੀਂ ਕਿਹਦੇ ਕਿਹਦੇ ਥਰੂ। ਇਹਨਾਂ ਦਾ ਬਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਕਿ ਜਨ ਗਣ ਮਨ ਚ ਪੰਜਾਬ ਆਉਂਦਾ ਯਾਰ, ਇਹਨੂੰ ਕੱਢ ਦਿਓ।
ਇੱਕ ਬਿੱਲ ਹੀ ਪਾਸ ਕਰਨਾ ਹੈ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਚਲੋ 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 ਚਲੋ। ਜਿਵੇਂ ਚੰਡੀਗੜ੍ਹ ਵੋਟਾਂ ਗਿਣੀਆਂ ਸੀ, ਆਹ ਵੋਟ ਆਮ ਆਦਮੀ ਪਾਰਟੀ ਦੀ ਹੈ, ਘੱਟ ਬੀਜੇਪੀ ਦੇ ਨੇ, ਇੱਧਰ ਧਰ ਦੋ। ਆਹ ਵੀ ਆਮ ਆਦਮੀ ਪਾਰਟੀ ਦੀ ਹੈ, ਬੀਜੇਪੀ ਵਾਲੇ ਪਾਸੇ ਧਰ ਦੋ। ਕੈਮਰੇ ਵੱਲ ਵੀ ਦੇਖ ਲਓ ਨਾਲੇ। ਸੁਪਰੀਮ ਕੋਰਟ ਨੇ ਦੱਸਤਾ, ਐਂ ਕਰਦੇ ਆ ਯਾਰ। ਇਹ ਵੋਟਾਂ ਹੀ ਇੰਨੀਆਂ ਪਾਓ ਕਿ ਇੱਧਰਲੇ ਪਾਸੇ ਧਰਨ ਨੂੰ ਕੋਈ ਹੋਵੇ ਹੀ ਨਾ। ਵੋਟ ਜਿਵੇਂ ਤੁਸੀਂ ਬਾਈ ਚ ਪਾਈਆਂ ਨੇ, ਸੱਤਰ ਸੱਤਰ ਹਜ਼ਾਰ ਤੇ ਜਿੱਤੇ ਸਾਡੇ ਵਿਧਾਨ ਸਭਾ 'ਚ ਸੱਤਰ ਸੱਤਰ ਹਜ਼ਾਰ ਦੀ ਜਿੱਤ, ਇਹਦਾ ਮਤਲਬ ਦੂਜੇ ਪਾਸੇ ਪਈਆਂ ਹੀ ਨਹੀਂ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਸ਼੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ 'ਚ ਬਿਤਾਈ, ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ, ਸ਼੍ਰੀ ਗੁਰੂ ਅਮਰਦਾਸ ਜੀ, ਉਹਨਾਂ ਦੇ ਨਾਂ ਤੇ ਪਲਾਂਟ ਦਾ ਨਾਮ ਰੱਖਿਆ। ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਤੁਸੀਂ ਦੇਖਿਓ ਇਹੀ ਪੰਜਾਬ ਰੰਗਲਾ ਪੰਜਾਬ, ਇਹੀ ਪੰਜਾਬ ਹੱਸਦਾ ਖੇਡਦਾ ਪੰਜਾਬ ਬਣੂਗਾ। ਤੁਹਾਡੇ ਤੁਸੀਂ ਤੁਹਾਡਾ ਆ ਰੰਗ ਬਰੰਗੀਆਂ ਪੱਗਾਂ, ਆ ਤੁਹਾਡੇ ਰੰਗ ਬਰੰਗੇ ਚਿਹਰੇ, ਰੰਗ ਬਰੰਗੇ ਤੁਸੀਂ ਲੋਕ ਜਿਹੜੇ ਹੋ, ਇਹ ਨਾਲ ਚਾਹੀਦੇ ਹੋ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ ਕਿ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ।